ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਹਾਂ ਸਭ ਰਾਜੀ ਖੁਸ਼ੀ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਜੀ। Arora classes ਦੇ ਐਸ ਅਫੀਸ਼ੀਅਲ ਚੈਨਲ ਤੇ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ, ਖੈਰ ਮਕਦਮ ਕਰਦੇ ਹਾਂ। ਇਹ ਉਮੀਦ ਕਰਦੇ ਹਾਂ ਕਿ ਸਭ ਚੜ੍ਹਦੀ ਕਲਾ ਚ ਹੋਵੋਗੇ ਜੀ, 9 ਬਰ 9 ਹੋਵੋਗੇ। ਤਾਂ ਦੇਖੋ, ਰੀਸੈਂਟਲੀ ਖਬਰਾਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਹੈ ਕਿ ਆਪਣੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਸੀਗੇ। ਸਟਾਰਟਿੰਗ 'ਚ ਨਿਊਜ਼ ਨਿਕਲ ਕੇ ਆ ਰਹੀ ਸੀਗੀ ਕਿ ਇਹ ਇੱਕ ਜਸਟ ਨਾਰਮਲ ਐਦਾਂ ਲਾ ਲਓ ਚੈੱਕਅਪ ਸੀਗਾ, ਪਰ ਬਾਅਦ 'ਚ ਪਤਾ ਲੱਗਿਆ ਕਿ ਉਹ ਇੱਕ ਬਿਮਾਰੀ ਤੋਂ ਗ੍ਰਸਤ ਸੀਗੇ ਜੀ। ਤਾਂ ਕਿਹੜੀ ਬਿਮਾਰੀ ਤੋਂ ਗ੍ਰਸਤ ਨੇ ਜੀ ਭਗਵੰਤ ਮਾਨ ਜੀ? ਕੀ ਕੀ ਉਸ ਬਿਮਾਰੀ ਦੇ ਲੱਛਣ ਹੈ? ਕੀ ਉਹ ਬਿਮਾਰੀ ਆਪਣੇ 'ਚ ਵੀ ਫੈਲ ਸਕਦੀ ਹੈ? ਕਿੰਨਾ ਕੁ ਫੈਲਦੀ ਹੈ ਜੀ ਬਿਮਾਰੀ, ਜਾਂ ਕਿੰਨੇ ਕੁ ਕੇਸ ਇੰਡੀਆ ਦੇ ਵਿੱਚ ਉਸ ਬਿਮਾਰੀ ਦੇ ਹੈਗੇ ਆ? ਉਹ ਸਾਰੀਆਂ ਡਿਟੇਲਸ ਅੱਜ ਵਾਲੇ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਪੁੱਤ। ਤਾਂ ਬੇਸਿਕਲੀ ਜੀ ਉਸ ਬਿਮਾਰੀ ਦਾ ਨਾਮ ਹੈ ਜੀ ਲੈਪਟੋਸਪਾਇਰੋਸਿਸ। ਲੈਪਟੋਸਪਾਇਰੋਸਿਸ ਨਾਮਕ ਬਿਮਾਰੀ ਹੈ ਜੀ। ਬਿਮਾਰੀ ਦਾ ਨਾਮ ਹੈ ਲੈਪਟੋਸਪਾਇਰੋਸਿਸ। ਇਹ ਬਿਮਾਰੀ ਇੱਕ ਰੇਅਰ ਡਿਜ਼ੀਜ਼ ਹੈ ਜੀ, ਮਤਲਬ ਐਦਾਂ ਲਾ ਲਓ ਵੀ ਨਾਰਮਲੀ ਇਹ ਬਿਮਾਰੀ ਹੁੰਦੀ ਨਹੀਂ। ਕਿੰਨੀ ਕੁ ਰੇਅਰ, ਐਦਾਂ ਸਮਝ ਲਓ ਵੀ ਮੁਸ਼ਕਲ ਨਾਲ 5000 ਕੇਸ ਹੀ ਆਉਂਦਾ ਪੁੱਤ, ਮੁਸ਼ਕਲ ਨਾਲ 5000 ਕੇਸ ਹੀ ਆਉਂਦਾ ਇੱਕ ਸਾਲ ਦਾ ਇਸ ਬਿਮਾਰੀ ਦਾ। ਕਾਫੀ ਰੇਅਰ ਬਿਮਾਰੀ ਹੈ, ਕੋਈ ਆਮ ਬਿਮਾਰੀ ਨਹੀਂ ਹੈ ਜੀ। ਇਹ ਜਿਹੜੀ ਬਿਮਾਰੀ ਹੈ ਬਲੱਡ ਇਨਫੈਕਸ਼ਨ ਦੀ ਬਿਮਾਰੀ ਹੈ, ਬਲੱਡ ਦੇ ਵਿੱਚ ਇਨਫੈਕਸ਼ਨ ਹੈ ਪੁੱਤ, ਇੱਕ ਪ੍ਰਕਾਰ ਦਾ ਹੀ ਇਹ ਬਿਮਾਰੀ। ਇਹ ਬਿਮਾਰੀ ਕਿੱਦਾਂ ਦੀ ਬਿਮਾਰੀ ਹੈ? ਬੈਕਟੀਰੀਅਲ ਡਿਜ਼ੀਜ਼ ਹੈ ਜੀ। ਬੈਕਟੀਰੀਅਲ ਡਿਜ਼ੀਜ਼ ਤੋਂ ਭਾਵ ਕੀ ਹੈ? ਬੈਕਟੀਰੀਏ ਤੋਂ ਹੋਣ ਵਾਲੀ ਬਿਮਾਰੀ ਹੈ ਪੁੱਤ। ਕਿਹੜਾ ਬੈਕਟੀਰੀਆ ਜੀ ਜਿਹੜਾ ਇਸ ਬਿਮਾਰੀ ਨੂੰ ਜਨਮ ਦਿੰਦਾ? ਕਿਹੜਾ ਬੈਕਟੀਰੀਆ ਜਿਹਦੇ ਕਰਕੇ ਲੈਪਟੋਸਪਾਇਰੋਸਿਸ ਨਾਮਕ ਬਿਮਾਰੀ ਹੁੰਦੀ ਹੈ? ਬੈਕਟੀਰੀਆ ਦਾ ਨਾਮ ਹੈ ਜੀ ਲੈਪਟੋਸਪਾਇਰਾ ਬੈਕਟੀਰੀਆ, ਲੈਪਟੋਸਪਾਇਰਾ ਬੈਕਟੀਰੀਆ ਪੁੱਤ। ਆ ਇਦਾਂ ਦਾ ਬੈਕਟੀਰੀਆ ਹੁੰਦਾ ਜੀ, ਆ ਕੁਛ ਸ਼ੇਪ ਹੈ ਉਸ ਬੈਕਟੀਰੀਆ ਦੀ, ਐਦਾਂ ਲੱਗਦਾ ਜਿਵੇਂ ਆਪਾਂ ਬਾਈਂਡਿੰਗ ਕਰਾਉਣ ਵਾਲਾ ਸਪਰਿੰਗ ਜਿਹਾ ਰੱਖਿਆ ਹੁੰਦਾ, ਕੁਛ ਉਦਾਂ ਦਾ ਬੈਕਟੀਰੀਆ ਹੋਵੇ। ਲੈਪਟੋਸਪਾਇਰਾ ਬੈਕਟੀਰੀਆ ਨਾਮਕ ਬੈਕਟੀਰੀਏ ਤੋਂ ਇਹ ਬਿਮਾਰੀ ਹੁੰਦੀ ਹੈ ਪੁੱਤ। ਜੇ ਮੈਂ ਗੱਲ ਕਰਾਂ ਕਿੱਦਾਂ ਦੀ ਬਿਮਾਰੀ ਹੈ, ਕੀ ਛੂਤ ਦੀ ਬਿਮਾਰੀ ਹੈ ਕਿ ਅਛੂਤ ਦੀ ਬਿਮਾਰੀ ਹੈ ਜੀ? ਛੂਤ ਦੀ ਬਿਮਾਰੀ ਹੈ ਜੀ, ਬਿਲਕੁਲ। ਇਹ ਫੈਲ ਸਕਦੀ ਹੈ, ਇੱਕ ਇਨਸਾਨ ਤੋਂ ਦੂਸਰੇ ਇਨਸਾਨ ਦੇ ਵਿੱਚ ਫੈਲ ਸਕਦੀ ਹੈ। ਕਮਿਊਨੀਕੇਬਲ ਡਿਜ਼ੀਜ਼ ਹੈ ਪੁੱਤ। ਕਦੋਂ ਪਾਈ ਜਾਂਦੀ ਹੈ ਬਿਮਾਰੀ? ਨਾਰਮਲ ਵਾਰਮ ਕਲਾਈਮੇਟ ਵਾਲੇ ਏਰੀਆਜ਼ ਦੇ ਵਿੱਚ, ਜਿਵੇਂ ਕਿ ਰੀਸੈਂਟਲੀ ਆਪਣੇ ਟੈਂਪਰੇਚਰ ਕਾਫੀ ਹਾਈ ਚੱਲਿਆ ਪਿਛਲੇ ਦਿਨਾਂ ਦੇ ਵਿੱਚ, ਤਾਂ ਵਾਰਮ ਕਲਾਈਮੇਟ ਵਾਲੇ ਏਰੀਆਜ਼ ਦੇ ਵਿੱਚ ਇਹ ਬਿਮਾਰੀ ਨਾਰਮਲ ਤੌਰ ਤੇ ਪਾਈ ਜਾਂਦੀ ਹੈ। ਕਿਵੇਂ ਫੈਲਦੀ ਹੈ ਜੀ? ਯੂਰਿਨ ਦੇ ਰਸਤੇ ਫੈਲਦੀ ਹੈ ਪੁੱਤ। ਇਨਫੈਕਟਡ ਐਨੀਮਲਸ ਦਾ ਜਿਹੜਾ ਯੂਰਿਨ ਹੁੰਦਾ, ਜਿਵੇਂ ਕਿ ਰੋਡੈਂਟਸ ਹੋ ਗਏ, ਰੋਡੈਂਟ ਮਤਲਬ ਚੂਹੇ ਫੈਮਿਲੀ ਦੇ ਸਾਰੇ ਮੈਂਬਰਸ ਹੋ ਗਏ ਪੁੱਤ, ਡੌਗਸ ਹੋ ਗਏ, ਕੈਟਸ ਹੋ ਗਏ, ਉਹਨਾਂ ਦਾ ਜਦੋਂ ਯੂਰਿਨ ਪੁੱਤ ਪਾਣੀ ਦੇ ਵਿੱਚ ਘੁਲ ਕੇ ਆਪਣੀ ਸਕਿਨ ਦੇ ਟੱਚ 'ਚ ਆਉਂਦਾ, ਆਪਣੇ ਟੱਚ 'ਚ ਆਉਂਦਾ, ਤਾਂ ਆਪਾਂ ਨੂੰ ਉਹ ਬਿਮਾਰੀ ਹੋ ਜਾਂਦੀ ਹੈ ਜੀ। ਦੂਸ਼ਿਤ ਫੂਡ ਅਤੇ ਵਾਟਰ ਤੋਂ ਹੋ ਜਾਂਦੀ ਹੈ ਪੁੱਤ। ਇਹ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਵੀ ਹੈਗੀ ਹੈ ਜੀ, ਐਸਟੀਡੀ ਵੀ ਹੈਗੀ ਹੈ, ਜਿਨਸੀ ਤੌਰ ਤੇ ਫੈਲਣ ਵਾਲੀਆਂ ਬਿਮਾਰੀਆਂ ਦੇ ਵਿੱਚੋਂ ਵੀ ਇੱਕ ਹੈਗੀ ਹੈ। ਜਿਹੜੇ ਬੰਦੇ ਨੂੰ ਇਹ ਬਿਮਾਰੀ ਹੈ, ਜੇ ਉਹ ਅਨਪ੍ਰੋਟੈਕਟਡ ਸੈਕਸ ਕਰਦਾ ਹੈ ਤਾਂ ਦੂਸਰੇ ਬੰਦੇ ਨੂੰ ਵੀ ਇਹ ਬਿਮਾਰੀ ਹੋ ਸਕਦੀ ਹੈ। ਇਹ ਬਿਮਾਰੀ ਪੁੱਤ ਮਾਂ ਤੋਂ ਬੱਚੇ ਨੂੰ ਵੀ ਹੋ ਸਕਦੀ ਹੈ ਜੀ, ਮਾਤਾ ਤੋਂ ਬੱਚੇ ਨੂੰ ਵੀ ਇਹ ਰੋਗ ਹੋ ਸਕਦਾ ਪੁੱਤ। ਜੇ ਮੈਂ ਲੱਛਣਾਂ ਦੀ ਗੱਲ ਕਰਾਂ ਵੀ ਕਿਹੜੇ-ਕਿਹੜੇ ਸਿੰਪਟਮਸ ਹੈ ਜੀ ਇਸ ਬਿਮਾਰੀ ਦੇ, ਕੀ ਨਿਸ਼ਾਨੀਆਂ ਨੇ? ਫੀਵਰ ਦਾ ਹਾਈ ਰਹਿਣਾ ਜੀ, ਬੁਖਾਰ ਹੋਏ ਰਹਿਣਾ, ਅੱਖਾਂ ਦਾ ਲਾਲ ਹੋਣਾ ਪੁੱਤ, ਪੇਟ ਦੇ ਵਿੱਚ ਦਰਦ ਹੋਣਾ, ਹੈਡੇਕ ਦੇ ਵਿੱਚ ਸਿਰ ਦਰਦ ਹੋਣਾ ਜੀ ਤੁਹਾਡੇ ਕੋਲੇ, ਮਸਲਸ ਦੇ ਵਿੱਚ ਅਕੜਾਂਦ ਬਣੀ ਰਹਿਣੀ ਹਨਾ, ਕਾਂਬਾ ਉੱਠ ਖੜਨਾ, ਇੱਕਦਮ ਚਿਲਜ਼ ਹੋ ਜਾਣੀਆਂ, ਕਾਂਬਾ ਉੱਠ ਖੜਨਾ ਪੁੱਤ, ਸਕਿਨ ਦੇ ਉੱਪਰ ਰੈਸ਼ਜ਼ ਹੋ ਜਾਣੀਆਂ, ਸਕਿਨ ਦਾ ਯੈਲੋ ਪੈ ਜਾਣਾ, ਜਾਂ ਮੈਂ ਕਹਿੰਦਾ ਜੌਂਡਸ ਦਾ ਹੋ ਜਾਣਾ, ਪੀਲੀਏ ਦਾ ਹੋ ਜਾਣਾ ਪੁੱਤ, ਨੌਜ਼ੀਆ, ਨੱਕ ਦਾ ਵਗਣਾ ਪੁੱਤ, ਡਾਇਰੀਆ, ਲੂਜ਼ ਮੋਸ਼ਨਸ ਦਾ ਹੋ ਜਾਣਾ, ਵੋਮਟਿੰਗਸ ਦਾ ਹੋ ਜਾਣਾ। ਇਹ ਸਾਰੇ ਲੱਛਣ ਹੈ ਜੀ ਕਾਹਦੇ? ਲੈਪਟੋਸਪਾਇਰੋਸਿਸ ਦੇ ਪੁੱਤ। ਲੈਪਟੋਸਪਾਇਰੋਸਿਸ ਦੇ ਸਾਰੇ ਲੱਛਣ ਹੈ ਪੁੱਤ ਇਹ। ਜੇ ਮੈਂ ਗੱਲ ਕਰਾਂ ਕਿ ਕਿੱਡੀ ਕੁ ਲੰਮੀ ਚੌੜੀ ਬਿਮਾਰੀ ਹੈ ਜੀ, ਕਿੰਨਾ ਕੁ ਸਮਾਂ ਲੱਗਦਾ ਹੈ ਬੰਦੇ ਨੂੰ ਠੀਕ ਹੋਣ 'ਚ, ਕਿੰਨਾ ਕੁ ਸਮਾਂ ਲੱਗਦਾ ਹੈ, ਬੰਦਾ ਕਿੰਨੇ ਕੁ ਟਾਈਮ ਦੇ ਵਿੱਚ ਠੀਕ ਹੋ ਜਾਂਦਾ ਹੈ ਪੁੱਤ, ਤਾਂ ਇਹਦੇ ਵਿੱਚ ਦੋ ਫੇਸ ਹੈ ਜੀ। ਇੱਕ ਤਾਂ ਹੈਗਾ ਤੁਹਾਡੇ ਕੋਲੇ ਜਦੋਂ ਬਿਮਾਰੀ ਹੋ ਰਹੀ ਹੈ, 5 ਤੋਂ 14 ਕੁ ਦਿਨਾਂ ਦਾ ਫੇਸ ਹੈ ਜੀ ਬਿਮਾਰੀ ਦੇ ਹੋਣ ਦਾ ਪੁੱਤ, ਤੇ ਰਿਕਵਰੀ ਦਾ ਜਿਹੜਾ ਫੇਸ ਹੈ ਜੀ ਉਹ ਵੀ 10 ਤੋਂ 12 ਕੁ ਦਿਨਾਂ ਦਾ ਫੇਸ ਹੈ। 10 ਤੋਂ 12 ਦਿਨਾਂ ਦੇ ਵਿੱਚ ਬੰਦਾ ਨਾਰਮਲੀ ਰਿਕਵਰ ਹੋ ਜਾਂਦਾ ਹੈ ਪੁੱਤ। ਤਾਂ ਕਿਵੇਂ ਕਿਵੇਂ ਰਿਕਵਰੀ ਹੋ ਸਕਦੀ ਹੈ ਪੁੱਤ, ਇਲਾਜ ਕੀ ਹੈ, ਕਿਉਰ ਕੀ ਹੈ? ਜੇ ਮੈਂ ਕਿਉਰ ਦੀ ਗੱਲ ਕਰਾਂ ਤਾਂ ਪਹਿਲਾ ਕਿਉਰ ਹੈ ਜੀ ਐਂਟੀਬਾਇਓਟਿਕਸ। ਐਂਟੀਬਾਇਓਟਿਕਸ ਕਿਹੜੀਆਂ ਮੈਡੀਸਨਸ ਹੁੰਦੀਆਂ ਪੁੱਤ? ਐਦਾਂ ਦੀਆਂ ਮੈਡੀਸਨ ਜਿਹੜੀਆਂ ਬੈਕਟੀਰੀਏ ਨੂੰ ਖਤਮ ਕਰਦੀਆਂ ਨੇ, ਉਹਨਾਂ ਨੂੰ ਐਂਟੀਬਾਇਓਟਿਕਸ ਕਿਹਾ ਜਾਂਦਾ ਹੈ। ਇਹ ਮੈਡੀਸਨ ਬੰਦੇ ਨੂੰ ਉਦੋਂ ਦਿੱਤੀ ਜਾਂਦੀ ਹੈ ਜਦੋਂ ਇਹ ਬਿਮਾਰੀ ਬਿਲਕੁਲ ਛੋਟੀ ਸਟੇਜ ਦੇ ਵਿੱਚ ਹੋਵੇ, ਥੋੜੀ ਹੋਵੇ, ਤਾਂ ਐਂਟੀਬਾਇਓਟਿਕਸ ਦੇ ਨਾਲ ਇਹ ਬਿਮਾਰੀ ਨੂੰ ਠੀਕ ਕੀਤਾ ਜਾ ਸਕਦਾ ਹੈ ਪੁੱਤ। ਪਰ ਇਹ ਬਿਮਾਰੀ ਕਰਕੇ ਬੰਦੇ ਦੇ ਲੰਗਸ ਵੀ ਖਰਾਬ ਹੋ ਸਕਦੇ ਆ, ਕਿਡਨੀ ਵੀ ਖਰਾਬ ਹੋ ਸਕਦੀ ਹੈ, ਸਿਸਟਮ ਫੇਲੀਅਰ ਵੀ ਹੋ ਸਕਦਾ ਹੈ। ਜੇ ਥੋੜੀ ਸੈਵਰ ਹੋ ਜੇ ਪੁੱਤ ਇਹ ਬਿਮਾਰੀ, ਲੰਗਸ ਜ਼ਿਆਦਾ ਖਰਾਬ ਹੋ ਜਾਣ, ਤਾਂ ਮਕੈਨੀਕਲ ਵੈਂਟੀਲੇਸ਼ਨ, ਜਿਹਨੂੰ ਤੁਸੀਂ ਕਹਿ ਲੈਂਦੇ ਹੋ ਕਿ ਬੰਦਾ ਵੈਂਟੀਲੇਟਰ ਤੇ ਪਿਆ ਯਾਰ, ਮਕੈਨੀਕਲ ਵੈਂਟੀਲੇਸ਼ਨ ਦਾ ਸਹਾਰਾ ਲੈਣਾ ਪੈਂਦਾ। ਮਕੈਨੀਕਲ ਵੈਂਟੀਲੇਸ਼ਨ ਦਾ ਸਹਾਰਾ ਲੈ ਕੇ ਨਾਲ ਮੈਡੀਸਨ ਬੰਦੇ ਨੂੰ ਦੇਣੀ ਪੈਂਦੀ ਹੈ। ਕਿਹੜੇ ਕੇਸ 'ਚ? ਜਿਹੜੇ ਕੇਸ 'ਚ ਉਹਦੇ ਲੰਗਸ ਡੈਮੇਜ ਹੋ ਜਾਂਦੇ ਆ ਪੁੱਤ। ਤੇ ਜੇ ਪੁੱਤ ਬਿਮਾਰੀ ਨਜਾਇਜ਼ ਹੀ ਫੈਲ ਜੇ, ਤੁਹਾਨੂੰ ਦੱਸਿਆ ਜੀ ਬਲੱਡ ਦੀ ਬਿਮਾਰੀ ਹੈ ਹਨਾ, ਬਲੱਡ ਇਨਫੈਕਸ਼ਨ ਦੀ ਬਿਮਾਰੀ ਹੈ, ਤੇ ਇੱਕ ਪ੍ਰੋਸੈਸ ਕਰਨੀ ਪੈਂਦੀ ਹੈ ਜਿਹਦਾ ਨਾਮ ਹੈ ਜੀ ਪਲਾਜ਼ਮਾ ਫਰੈਸਿਸ। ਪਲਾਜ਼ਮਾ ਫਰੈਸਿਸ ਦੇ ਵਿੱਚ ਕੀ ਹੈ ਪੁੱਤ ਕਿ ਇਨਸਾਨ ਦੀ ਬਾਡੀ ਦੇ ਵਿੱਚ ਜਿਹੜੇ ਬਲੱਡ ਦੇ ਵਿੱਚ ਪਲਾਜ਼ਮਾ ਹੁੰਦਾ ਹੈ ਪੁੱਤ, ਉਹਨੂੰ ਟਰਾਂਸਪਲਾਂਟ ਕਰ ਦਿੱਤਾ ਜਾਂਦਾ। ਇਨਸਾਨ ਦੀ ਬਾਡੀ ਦਾ ਸਾਰੇ ਦਾ ਸਾਰਾ ਪਲਾਜ਼ਮਾ ਬਦਲ ਦਿੱਤਾ ਜਾਂਦਾ ਜੀ, ਟਰਾਂਸਪਲਾਂਟ ਕਰ ਦਿੱਤਾ ਜਾਂਦਾ ਜੀ, ਟਰਾਂਸਪਲਾਂਟ ਕਰ ਦਿੱਤਾ ਜਾਂਦਾ। ਬਾਡੀ ਦੇ ਵਿੱਚੋਂ ਪਲਾਜ਼ਮਾ ਕੱਢ ਕੇ, ਸੋਧ ਕੇ ਦੁਬਾਰਾ ਚੜਾ ਦਿੱਤਾ ਜਾਂਦਾ, ਜਾਂ ਕਿਸੇ ਇਨਸਾਨ ਦੀ ਬਾਡੀ ਦੇ ਪਲਾਜ਼ਮਾ ਦੇ ਨਾਲ ਬਦਲ ਹੀ ਦਿੱਤਾ ਜਾਂਦਾ, ਰਿਪਲੇਸ ਹੀ ਕਰ ਦਿੱਤਾ ਜਾਂਦਾ ਹੈ। ਇਸ ਪ੍ਰੋਸੈਸ ਦੇ ਵਿੱਚ ਪੁੱਤ ਆਹ ਮਸ਼ੀਨ ਹੈ ਜੀ ਤੁਹਾਡੇ ਕੋਲੇ, ਪਲਾਜ਼ਮਾ ਫਰੈਸਿਸ ਮਸ਼ੀਨ, ਇਹਦਾ ਸਹਾਰਾ ਲਿਆ ਜਾਂਦਾ ਹੈ ਪੁੱਤ, ਇਸ ਮਸ਼ੀਨ ਦਾ ਸਹਾਰਾ ਲਿਆ ਜਾਂਦਾ ਇਸ ਸਾਰੀ ਪ੍ਰੋਸੈਸ ਨੂੰ। ਤਾਂ ਇਹ ਉਹ ਬਿਮਾਰੀ ਸੀਗੀ ਜੀ ਜਿਹੜੀ ਭਗਵੰਤ ਮਾਨ ਜੀ ਨੂੰ ਗ੍ਰਸਤ ਕੀਤਾ ਹੋਇਆ ਜਿਸ ਬਿਮਾਰੀ ਦੇ ਨਾਲ। ਉਮੀਦ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਉਹ ਜਲਦੀ ਹੀ ਠੀਕ ਹੋ ਕੇ ਵਾਪਸ ਆਉਣਗੇ। ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਯਾਰ, ਜਿੱਥੇ ਤਾਰੀਫ ਕਰਨੀ ਬਣਦੀ ਹੈ ਉੱਥੇ ਕਰ ਦੇਣੀ ਚਾਹੀਦੀ ਹੈ ਪੁੱਤ, ਕਿਉਂਕਿ ਰੀਸੈਂਟ ਮੈਮਰੀ ਦੇ ਵਿੱਚ ਮੈਂ ਵੀ ਪੰਜਾਬ ਸਟੇਟ ਦੇ ਨਾਲ ਕਾਫੀ ਟਾਈਮ ਦਾ ਜੁੜਿਆ ਹੋਇਆ, ਕੰਪੀਟੀਸ਼ਨ ਐਗਜ਼ਾਮ ਦੇ ਨਾਲ ਕਾਫੀ ਟਾਈਮ ਦਾ ਜੁੜਿਆ ਹੋਇਆ, ਪਰ ਰੀਸੈਂਟ ਮੈਮਰੀ ਦੇ ਵਿੱਚ ਇੰਨੀਆਂ ਪੋਸਟਾਂ ਪੁੱਤ ਮੈਨੂੰ ਨਹੀਂ ਲੱਗਦਾ ਕਦੇ ਵੀ ਪਹਿਲਾਂ ਦੇਖਣ ਨੂੰ ਮਿਲੀਆਂ ਹੈ ਜਿੰਨੀਆਂ ਇਹਨਾਂ ਨੇ ਅਨਾਉਂਸ ਕੀਤੀਆਂ ਹੋਈਆਂ ਜੀ। ਤੁਹਾਡੇ ਕੋਲੇ CCDO ਦੀਆਂ ਵੈਕੈਂਸੀਜ਼ ਹੈਗੀਆਂ ਪੁੱਤ, PSSSB ਦੀਆਂ ਵੈਕੈਂਸੀਜ਼ ਹੈਗੀਆਂ, ਕਲਰਕ ਦੀਆਂ ਵੈਕੈਂਸੀਜ਼ ਆ, ਪਟਵਾਰੀ ਦੀਆਂ ਵੈਕੈਂਸੀਜ਼ ਆਉਣ ਦਾ ਵੇ ਹੈ ਪੁੱਤ ਤੁਹਾਡੇ ਕੋਲੇ। ਜੇ ਮੈਂ ਗੱਲ ਕਰਾਂ ਪੰਜਾਬ ਪੁਲਿਸ ਦੇ ਵਿੱਚ 10,000 ਵੈਕੈਂਸੀਜ਼ ਆਉਣ ਦਾ ਵੇ ਹੈ। ਹੋਰ ਗੱਲ ਕਰਾਂ ਪੁੱਤ, ਟੀਚਿੰਗ ਵਿੰਗ ਚ, ਟੀਚਿੰਗ ਲਾਈਨ ਚ ਆ ਜਾਂ, HTET announce ਹੋ ਚੁੱਕਿਆ ਪੁੱਤ, CTET announce ਹੋ ਚੁੱਕਿਆ ਹੈ, PTET ਕਦੋਂ ਵੀ ਅਨਾਉਂਸ ਹੋ ਰਿਹਾ ਹੋ ਸਕਦਾ ਜੀ। ਤਾਂ ਇਹ ਸਭ ਤੋਂ ਆਈਡੀਅਲ ਟਾਈਮ ਹੈ, ਪੀਕ ਟਾਈਮ ਹੈ ਪੁੱਤ ਤਿਆਰੀ ਕਰਨ ਦਾ। ਇਹ ਨਾ ਹੋਵੇ ਕਿ ਸਮਾਂ ਗੁਜ਼ਰ ਜੇ ਤੇ ਆਪਾਂ ਪਛਤਾਉਂਦੇ ਹੀ ਰਹਿ ਜਾਈਏ। ਵੈਸੇ ਤਾਂ ਅਸੀਂ ਆਪਦੇ ਚਾਰਜੇਸ ਬੜੇ ਹੀ ਨੋਮੀਨਲ ਰੱਖਦੇ ਹਾਂ, ਬੜੇ ਹੀ ਜੈਨੂਅਲ ਚਾਰਜੇਸ ਹੁੰਦੇ ਆ, ਜਿਹਦੇ ਨਾਲ ਕੋਈ ਵੀ ਬੱਚਾ ਸਾਡੇ ਕੋਲ ਨਾਲ ਜੁੜ ਕੇ ਤਿਆਰੀ ਕਰ ਸਕਦਾ ਪੁੱਤ। ਪਰ ਜੇ ਹਲੇ ਵੀ ਤੁਹਾਨੂੰ ਐਦਾਂ ਲੱਗਦਾ ਕਿ ਚਾਰਜੇਸ ਥੋੜੇ ਜਿਹੇ ਹੋਰ ਘੱਟ ਹੋ ਜਾਂਦੇ ਤਾਂ ਯਾਰ ਮੈਂ ਬਾਏ ਕਰ ਲੈਣਾ, ਹਨਾ, ਕਿਉਂਕਿ ਯਾਰ ਤੁਹਾਡਾ ਬੈਨੀਫਿਟ ਆ ਪੁੱਤ, ਤੁਹਾਡੇ ਲਈ ਸਪੈਸ਼ਲ ਡਿਸਕਾਊਂਟ ਚੱਲ ਰਿਹਾ ਜੀ। 2 ਅਕਤੂਬਰ ਤੋਂ ਨਵਰਾਤਰੇ ਸਟਾਰਟ ਹੈ ਜੀ, ਗਾਂਧੀ ਜਯੰਤੀ ਤੋਂ, ਤੇ ਨਾਲ ਹੀ ਡਿਸਕਾਊਂਟ ਸਟਾਰਟ ਹੈ ਜੀ। ਜਿਹੜਾ ਮਰਜ਼ੀ ਬੈਚ ਤੁਸੀਂ ਬਾਏ ਕਰ ਸਕਦੇ ਹੋ। ਜੇ ਕਿਸੇ ਨੇ ਅਫਸਰ ਕੈਡਰ ਦੀ ਤਿਆਰੀ ਕਰਨੀ ਹੈ ਤਾਂ ਆਲ ਰਾਊਂਡਰ ਬੈਚ ਬਾਏ ਕਰ ਸਕਦੇ ਹੋ 7 ਅਕਤੂਬਰ ਵਾਲਾ। ਜੇ ਇਕੱਲੇ ਕਾਂਸਟੇਬਲ ਦੀ ਤਿਆਰੀ ਕਰਨੀ ਹੈ ਤਾਂ 17 ਅਕਤੂਬਰ ਤੋਂ ਸਪੈਸ਼ਲ ਬੈਚ ਆ ਰਿਹਾ ਜੀ। ਫਾਊਂਡੇਸ਼ਨ ਬੈਚ ਹੈ ਜੀ 23 ਸਤੰਬਰ ਵਾਲਾ ਜੀ। ਟੈਸਟ ਬੈਚ ਦੇ ਵਿੱਚ ਐਨਰੋਲ ਹੋ ਸਕਦੇ ਹੋ। PSTET, CTET ਦੇ ਲਈ ਤੁਸੀਂ ਜੁੜ ਸਕਦੇ ਹੋ ਇੱਕ ਹੀ ਬੈਚ ਦੇ ਵਿੱਚ। ਆਲ ਇਨ ਵਨ ਮਹਾ ਕੰਬੋ ਪੈਕ, ਸਾਰਾ ਕੁਝ ਇਕੱਠੇ ਹੀ ਆਉਣਾ ਹੈ ਜੀ, ਉਹਦੇ ਲਈ ਜਾ ਸਕਦੇ ਹੋ। ਅਭਿਆਸ 2.0 ਕੁਇਕ ਰਿਵੀਜ਼ਨ ਦੇ ਲਈ ਵੀ ਤੁਸੀਂ ਜੁੜ ਸਕਦੇ ਹੋ। ਹਰ ਕੋਰਸ ਦੇ ਉੱਪਰ ਪੁੱਤ ਤੁਹਾਡੇ ਕੋਲੇ ਡਿਸਕਾਊਂਟ ਹੈ ਜੀ। ਐਕਚੁਅਲ ਪ੍ਰਾਈਸ ਆਹ ਲਿਖੇ ਹੋਏ ਆ ਪੁੱਤ, ਆਹ ਸਾਰੇ ਡਿਸਕਾਊਂਟਡ ਪ੍ਰਾਈਸ ਹੈ ਜੀ। ਕਦੋਂ ਮਿਲਣਗੇ ਡਿਸਕਾਊਂਟਡ ਪ੍ਰਾਈਸ? ਜਦੋਂ ਤੁਸੀਂ ਕੂਪਨ ਕੋਡ ਯੂਜ਼ ਕਰ ਲਓਗੇ AC917। ਕਿਹੜਾ ਜੀ? AC917 use ਕਰ ਲਓਗੇ ਪੁੱਤ। ਕਿਵੇਂ ਕਰਨਾ ਜੀ? ਦੇਖੋ, ਜਿਵੇਂ ਕਿ ਉਦਾਹਰਨ ਦੇ ਤੌਰ ਤੇ ਅਭਿਆਸ ਬੈਚ ਤੁਸੀਂ ਬਾਏ ਕਰਨਾ ਕੁਇਕ ਰਿਵੀਜ਼ਨ ਦੇ ਲਈ, 8 ਅਕਤੂਬਰ ਤੋਂ ਸ਼ੁਰੂ ਹੈ, ਜਾਂ ਹਲੇ ਤੱਕ ਤੁਸੀਂ ਰਿਵੀਜ਼ਨ ਕਰੀ ਨਹੀਂ, ਸਿੱਧਾ ਪੜ੍ਹਨਾ ਹੀ ਆਉਣਾ ਜੀ, CTET PTET batch ਚ ਆਉਣਾ ਤਾਂ 3 ਅਕਤੂਬਰ ਤੋਂ ਸਟਾਰਟ ਹੈ ਜੀ। ਕਿਵੇਂ ਜੁੜ ਸਕਦੇ ਹੋ ਇਹਨਾਂ ਚੋਂ ਕਿਸੇ ਵੀ ਬੈਚ ਦੇ ਨਾਲ? ਜੇ ਅਫਸਰ ਲੱਗਣਾ ਤਾਂ ਆਲ ਰਾਊਂਡਰ ਕਿਵੇਂ ਬਾਏ ਕਰਨਾ? ਨਾ ਨਾ ਨਾ, ਕਾਲ ਨਹੀਂ ਕਰਨੀ, ਕਾਲ ਤੇ ਟਾਈਮ ਖਰਾਬ ਨਹੀਂ ਕਰਨਾ, ਗੂਗਲ ਪੇ ਤੇ ਸਮਾਂ ਖਰਾਬ ਨਹੀਂ ਕਰਨਾ, ਖੁਦ ਬਾਏ ਕਰ ਸਕਦੇ ਹੋ ਪੁੱਤ। ਇੰਨੇ ਮੈਚੁਰ ਹੈਗੇ ਹੋ ਤੁਸੀਂ, ਖੁਦ ਬਾਏ ਕਰ ਸਕਦੇ ਹੋ। ਆਪਦੇ ਫੋਨ ਤੇ ਜਾਓ ਜੀ, ਫੋਨ ਤੇ ਜਾ ਕੇ ਪਲੇ ਸਟੋਰ ਤੇ ਚੱਲ ਜਾਓ, ਪਲੇ ਸਟੋਰ ਤੋਂ ਜਾ ਕੇ ਆਪਦੀ arora classes ਦੀ ਐਪ ਡਾਊਨਲੋਡ ਕਰੋ ਪੁੱਤ। ਜਿਵੇਂ ਹੀ ਐਪ ਡਾਊਨਲੋਡ ਕਰੋਗੇ, ਥੱਲੇ ਲਿਖਿਆ ਹੋਊਗਾ ਯੂਜ਼ ਅਨਦਰ ਮੈਥਡ, ਉਹਦੇ ਤੇ ਕਲਿੱਕ ਕਰਕੇ ਨੰਬਰ ਭਰ ਦਿਓ ਪੁੱਤ। ਉਹਦੇ ਤੇ ਕਲਿੱਕ ਕਰਕੇ ਤੁਸੀਂ ਕਰ ਦਿਓ, ਨੰਬਰ ਭਰ ਦਿਓ ਪੁੱਤ। ਜਿਵੇਂ ਹੀ ਨੰਬਰ ਭਰੋਗੇ ਪੁੱਤ, ਜਿਵੇਂ ਹੀ ਤੁਸੀਂ ਨੰਬਰ ਭਰੋਗੇ, ਜਿਵੇਂ ਹੀ ਨੰਬਰ ਭਰੋਗੇ OTP ਆਊਗਾ, ਲੌਗਇਨ ਕਰ ਲਿਓ। ਕੋਰਸ ਬਟਨ ਤੇ ਕਲਿੱਕ ਕਰਕੇ ਜਿਹੜਾ ਵੀ ਕੋਰਸ ਤੁਸੀਂ ਬਾਏ ਕਰਨਾ ਇੱਥੇ ਸਰਚ ਕਰ ਸਕਦੇ ਹੋ। ਸਰਚ ਕਰਨ ਦੇ ਉਪਰੰਤ ਕੋਰਸ ਆ ਜਾਊਗਾ ਜੀ, ਕਲਿੱਕ ਕਰ ਲਿਓ, ਸਵਾਈਪ ਕਰੀ ਜਾਇਓ, ਤਹਾਂ ਨੂੰ ਲੰਘਾਈ ਜਾਇਓ, ਲੰਘਾਈ ਜਾਇਓ, ਲੰਘਾਈ ਜਾਇਓ।
ਥੱਲੇ ਆ ਕੇ ਲਿਖਿਆ ਹੋਊਗਾ have a coupon code. ਪਹਿਲਾਂ ਰੁਪਈਏ ਮੰਗੇ ਗਏ ਹੋਣਗੇ, ਰੁਪਈਏ ਨਹੀਂ ਦੇਣੇ, ਕਲਿੱਕ ਕਰਨਾ ਹੈ have a coupon code ਤੇ ਤੇ ਅਪਲਾਈ ਕਰ ਦੇਣਾ ਕੀ AC917। ਕੀ ਅਪਲਾਈ ਕਰ ਦੇਣਾ AC917। ਹੁਣ ਤੁਹਾਡੇ ਕੋਲੇ ਪ੍ਰਾਈਸ ਹੈ ਜਿਹੜਾ ਉਹ ਘਟ ਕੇ ਆ ਜਾਊਗਾ। ਗੂਗਲ ਪੇ ਕਰਕੇ ਉੱਥੋਂ ਹੀ ਪੁੱਤ ਬਾਏ ਕਰ ਸਕਦੇ ਹੋ। ਡਨ ਹੈ ਜੀ ਕੰਮ। ਜੇ ਤੁਹਾਡੇ ਕੋਲੇ ਆਈਫੋਨ ਹੈ ਤਾਂ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰ ਸਕਦੇ ਹੋ। ORG code ਮੰਗਿਆ ਗਿਆ ਹੋਊਗਾ, ਕੀ ਫਿਲ ਕਰ ਸਕਦੇ ਹੋ? ARC fill ਕਰ ਸਕਦੇ ਹੋ ਜੀ। ਤਾਂ ਇਸ ਤਰੀਕੇ ਦੇ ਨਾਲ ਤੁਸੀਂ AC917 ਲਾ ਕੇ ਮੈਕਸਿਮਮ ਡਿਸਕਾਊਂਟ ਪ੍ਰਾਪਤ ਕਰ ਸਕਦੇ ਹੋ, ਕੋਈ ਵੀ ਕੋਰਸ ਬਾਏ ਕਰ ਸਕਦੇ ਹੋ। ਸਾਰੇ ਟੀਚਰਾਂ ਦੀ ਗਾਈਡੈਂਸ ਮਿਲੂਗੀ। ਯਾਰ ਮੇਰੀ ਜ਼ਿੰਮੇਵਾਰੀ ਹੈ, ਤੁਹਾਨੂੰ ਕੋਈ ਵੀ ਇਸ਼ੂ ਨਹੀਂ ਆਉਣ ਦੇਊਂਗਾ, ਮੇਰੀ ਜ਼ਿੰਮੇਵਾਰੀ ਹੈ। ਮੇਰੇ ਯਕੀਨ ਤੇ ਤੁਸੀਂ ਬੈਚ ਬਾਏ ਕਰ ਸਕਦੇ ਹੋ ਪੁੱਤ। ਕਿਸੇ ਵੀ ਬੱਚੇ ਨੂੰ ਸਮਝ ਨਹੀਂ ਆ ਰਿਹਾ ਕਿੱਦਾਂ ਬਾਏ ਕਰਨਾ, ਕਿ ਕਿਵੇਂ ਜਾਈਏ ਜੀ, ਕਿਹੜੀ ਆਪਸ਼ਨ ਤੇ ਜਾਈਏ, ਕਿੱਥੇ ਜਾਈਏ, ਤਾਂ ਆਹ ਟੈਲੀਗ੍ਰਾਮ ਚੈਨਲ ਹੈ ਜੀ, ਟੈਲੀਗ੍ਰਾਮ ਚੈਨਲ ਹੈ। ਇੱਥੇ ਮੈਂ ਪੁੱਤ ਡਾਇਰੈਕਟਲੀ ਤੁਹਾਡੇ ਕੋਲੇ ਬੈਚ ਬਾਏ ਕਰੇ ਦੀ ਵੀਡੀਓ ਪਾ ਰੱਖੀ ਹੈ ਕਿ ਕਿਵੇਂ ਬਾਏ ਕੀਤਾ ਜਾ ਸਕਦਾ ਹੈ। ਫਿਰ ਵੀ ਕਿਸੇ ਬੱਚੇ ਨੂੰ ਇਹ ਨਹੀਂ ਸਮਝ ਆਉਂਦੀ, ਸਰ ਜੀ ਕਿਹੜਾ ਬੈਚ ਲਵਾਂ ਮੈਂ, ਮੈਂ ਕਾਹਦੀ ਤਿਆਰੀ ਕਰਾਂ ਜੀ, ਮੈਂ ਇੰਨਾ ਪੜ੍ਹਿਆ ਹੋਇਆ, ਮੈਂ ਕਿੱਧਰ ਜਾ ਸਕਦਾ, ਮੇਰੇ ਕੋਲੇ ਕਿਹੜੀਆਂ ਕਿਹੜੀਆਂ ਲਾਈਨਸ ਹੈਗੀਆਂ ਗੀਆਂ, ਉਹ ਸਾਰੀਆਂ ਚੀਜ਼ਾਂ ਤੁਸੀਂ ਡਿਸਕਸ ਕਰ ਸਕਦੇ ਹੋ ਇਸ ਟੈਲੀਗ੍ਰਾਮ ਚੈਨਲ ਤੇ ਪਹੁੰਚ ਕੇ। ਉਮੀਦ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ ਤੁਹਾਨੂੰ। ਮਿਲਦੇ ਰਹਾਂਗੇ ਐਦਾਂ ਦੀਆਂ ਹੋਰ ਵੀਡੀਓਜ਼ ਦੇ ਨਾਲ। ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਦੱਸਣਾ ਨਾ ਭੁੱਲਿਓ ਕਿਵੇਂ ਲੱਗੀ ਅੱਜ ਦੀ ਇਹ ਸ਼ਾਰਟ ਜਿਹਾ ਲੈਕਚਰ। ਮਿਲਾਂਗੇ ਕੱਲ੍ਹ ਵਾਲੇ ਲੈਕਚਰ 'ਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।